ਥੱਕ ਚੁੱਕੇ ਆ ਬਹੁਤ ਜ਼ਿਆਦਾ ਥੱਕ ਚੁੱਕੇ ਆ ਨਹੀਂ ਮਨ ਕਰਦਾ ਨਾ ਉਹਨੂੰ ਕੋਸ਼ਿਸ਼ ਕਰਨ ਦਾ ਨਹੀਂ ਜੀ ਕਰਦਾ ਨਾ ਉਹਨੂੰ ਕਿਸਮਤ ਨਾਲ ਹੋਰ ਲੜਨ ਦਾ ਬਾਕੀ ਕਿੰਨਾ ਕੁ ਲੜੂਗਾ ਯਾਰ ਬੰਦਾ ਹਾਲਾਤ ਸੁਧਰੀ ਨਹੀਂ ਰਿਹਾ ਨਾ ਪਰ ਕੋਸ਼ਿਸ਼ ਕਰੀਏ ਵੀ ਕਿਦੇ ਵਾਸਤੇ ਕੋਈ ਸਮਝ ਹੀ ਨਹੀਂ ਰਿਹਾ ਇਹਨੂੰ ਪਤਾ ਹੀ ਨਹੀਂ ਵੀ ਤੇਰੇ ਮੋਢਿਆਂ ਤੇ ਤੇਰੇ ਦਿਲ ਤੇ ਕਿੰਨਾ ਭਾਰ ਹੈ ਜ਼ਿੰਮੇਵਾਰੀਆਂ ਦਾ ਕੋਈ ਨਹੀਂ ਸਮਝ ਰਿਹਾ ਲੋਕ ਤੈਨੂੰ ਹੱਸਦਾ ਵੇਖਦੇ ਆ ਤੈਨੂੰ ਮੁਸਕਰਾਉਂਦਾ ਵੇਖਦੇ ਆ ਉਹ ਸੋਚਦੇ ਵੀ ਬਹੁਤ ਖੁਸ਼ ਆ ਤੂੰ ਬਹੁਤ ਸੋਹਣੀ ਤੇਰੀ ਜ਼ਿੰਦਗੀ ਚੱਲ ਰਹੀ ਆ ਨਹੀਂ ਸਮਝਦੇ ਉਹ ਕਈ ਵਾਰ ਤੂੰ ਉਹ ਵੀ ਕਹਿੰਦੇ ਆ ਵੀ ਯਾਰ ਕਿੰਨਾ ਲੱਕੀ ਆ ਕਿੰਨਾ ਕਿਸਮਤ ਵਾਲਾ ਐਡੀ ਸੋਹਣੀ ਜ਼ਿੰਦਗੀ ਐ ਦੀ ਕਿਸੇ ਨੂੰ ਨਹੀਂ ਪਤਾ ਤੇਰੇ ਦੁੱਖ ਅੰਦਰ ਕਿੰਨਾਗਾ ਪਰ ਕਿਸੇ ਨੂੰ ਦੱਸ ਵੀ ਨਹੀਂ ਸਕਦਾ ਨਾ ਤੂੰ ਜੇ ਦੱਸੇਂਗਾ ਤੇ ਲੋਕਾਂ ਨੇ ਕਹਿਣਾ ਸ਼ਾਇਦ ਹਮਦਰਦੀ ਭਾਰਦਾ ਤਾਂ ਦੱਸ ਰਿਹਾ ਦਿਨ ਤਾਂ ਕਿਵੇਂ ਨਾ ਕਿਵੇਂ ਤੇਰਾ ਟੱਪ ਜਾਂਦਾ ਪਰ ਰਾਤ ਕੱਢਣੀ ਬਹੁਤ ਔਖੀ ਆ ਨਾ ਤਾਂਨੇ ਮੇਨੇ ਬਹੁਤ ਤੰਗ ਕਰ ਰਹੇ ਆ ਨਾ ਲੋਕਾਂ ਦੇ ਪਰ ਇਹਨਾਂ ਸਭ ਕੁਝ ਹੋਣ ਦੇ ਬਾਵਜੂਦ ਵੀ ਜੋ ਤੂੰ ਘਰੋਂ ਬਾਹਰ ਨਿਕਲਦਾ ਤੇਰੇ ਚਿਹਰੇ ਤੇ ਸਮਾਈਲ ਹੁੰਦੀ ਹੈ ਲੋਕਾਂ ਨੂੰ ਹੱਸ ਮੁਖ ਦਿਖਦਾ ਤੂੰ ਹਮੇਸ਼ਾ ਯਾਰ ਇਹਨਾਂ ਕੁਝ ਹੋਣ ਦੇ ਬਾਵਜੂਦ ਵੀ ਦੱਸ ਕਿਵੇਂ ਕਰ ਲੈਂਦਾ ਸਾਰਾ ਕੁਝ ਹਮ ਕਰ ਰਿਹਾ ਨਾ ਕਿਵੇਂ ਕਰ ਰਿਹਾ ਮੈਨੂੰ ਪਤਾ ਤੂੰ ਬਹੁਤ ਪਰੇਸ਼ਾਨ ਚੱਲ ਰਿਹਾ ਮੈਨੂੰ ਪਤਾ ਤੈਨੂੰ ਇਹ ਜ਼ਿੰਦਗੀ ਬਹੁਤ ਤੰਗ ਕਰ ਰਹੀ ਹੈ ਪਰ ਜੇ ਤੰਗ ਹੀ ਨਾ ਕੀਤਾ ਤੇ ਫਿਰ ਜ਼ਿੰਦਗੀ ਕਾ ਲੜਾਂਗੇ ਹਾਰਨਾ ਨਹੀਂ ਹੈ ਹਾਂ ਥੱਕ ਸਕਦਾ ਥੱਕਣਾ ਅਲਾਉਡ ਹੈ ਹਾਰਨਾ ਨਹੀਂ ਹੈ ਹਾਰ ਕੇ ਨਹੀਂ ਬੈਠਣਾ ਆ ਜੇ ਆਪਾਂ ਨਹੀਂ ਲੜਾਂਗੇ ਤਾਂ ਕੌਣ ਲੜੂਗਾ ਤੇਰੀ ਜ਼ਿੰਦਗੀ ਜੇ ਬੁਰੀ ਹੈ ਤੇਰੀ ਜ਼ਿੰਦਗੀ ਖਰਾਬ ਚੱਲ ਰਹੀ ਹੈ ਇਹਨੂੰ ਠੀਕ ਕਰਨ ਵਾਸਤੇ ਜੇ ਤੂੰ ਨਾ ਲੜਿਆ ਤੇ ਹੋਰ ਕੌਣ ਲੜੂਗਾ ਤੈਨੂੰ ਹੀ ਲੜਨਾ ਪੈਣਾ ਮੈਂ ਸਮਝ ਸਕਦਾ ਹਾਂ ਆਪਾਂ ਇੱਕ ਦੂਜੇ ਤੋਂ ਦੂਰ ਬੈਠੇ ਆ ਸ਼ਾਇਦ ਆਪਾਂ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਪਰ ਮੈਨੂੰ ਪਤਾ ਹੈ ਇਹ ਹਾਲਾਤ ਚੱਲ ਰਹੇ ਆ ਤੇਰੇ ਕਿਉਂਕਿ ਕਿਸੇ ਟਾਈਮ ਤੇ ਮੇਰੇ ਤੇ ਵੀ ਹਾਲਾਤ ਸੀ ਅਸਲ 'ਚ ਹਰੇਕ ਦੁਨੀਆ ਦੇ ਹਰੇਕ ਇਨਸਾਨ ਦੀ ਜ਼ਿੰਦਗੀ 'ਚ ਹਾਲਾਤ ਹੁੰਦੇ ਆ ਇਹਨਾਂ ਹਾਲਾਤਾਂ ਨੂੰ ਜਿਹੜਾ ਸਭਾਲ ਗਏ ਇਹਨਾਂ ਹਾਲਾਤਾਂ 'ਚ ਜਿਹੜਾ ਲੰਘ ਗਿਆ ਨਾ ਆਖਰ 'ਚ ਪਰਚਮ ਉਸੇ ਦਾ ਲਹਿਰਾਉਂਦਾ ਡੋਲਣਾ ਨਹੀਂ ਐ ਸਿ ਲੱਗੇ ਰਹਿਣਾ ਆਪਣੀ ਗਤੀ ਦੇ ਵਿੱਚ ਚੱਲਦੇ ਰਹਿਣਾ ਮੁੱਕੀ ਗਈ